ਸਾਰੇ ਚੈਨਲ ਦੇਖਣ ਵਾਲੇ ਸਾਡੇ ਵੀਰ ਭਰਾਵਾਂ, ਭੈਣਾਂ ਭਾਈਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆ ਜੀ ਕੱਚੀ ਪੁਟਾਈ ਦਾ ਦੂਜਾ ਦਿਨ। ਦੂਜੇ ਦਿਨ ਪੁਟਾਈ ਸ਼ੁਰੂ ਕੀਤੀ ਆ ਸਵੇਰੇ ਸਾਰੇ। ਇੱਕ ਬੰਦਾ ਲੇਬਰ ਲੈਣ ਗਿਆ ਹੋਇਆ, ਪੁਟਾਈ ਚੱਲਦੀ ਆ। ਪਹਿਲਾਂ ਸਣੇ ਕਰਕੇ ਥੋੜ੍ਹਾ ਜਿਹਾ ਦੀਂਹਦਾ ਘੱਟ ਆ, ਝਾੜ ਵੀ ਠੀਕ ਲੱਗਦਾ, ਵਧੀਆ ਦਾਣਾ ਡਿੱਗਦਾ, ਠੀਕ ਆ, ਕਿਰਪਾ ਮਹਾਰਾਜ ਦੀ। ਤੇ ਕੱਲ੍ਹ ਲੱਗੇ ਸੀਗੇ ਤੇ ਕੱਲ੍ਹ ਤਕਰੀਬਨ ਢਾਈ ਤਿੰਨ ਸੌ ਬੋਰੀ ਇਹਨਾਂ ਨੇ ਤਿਆਰ ਕਰਤੀ ਆ ਕੰਡਾ ਕਰਕੇ। ਤੇ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਹੀ ਇਹਦੀ ਲੋਡਿੰਗ ਹੋ ਜੂਗੀ। ਭਾਅ ਕਿਹੜਾ ਮਿਲਦਾ ਪਤਾ ਨਹੀਂ ਅੱਜ, ਤੇ ਅਜੇ ਭਾਅ ਵਾਲੀ ਕਹਾਣੀ ਵਿੱਚ ਹੀ ਆ, ਕਿਉਂਕਿ ਅੱਗੇ ਪਹਿਲਾਂ ਨਾਲੋਂ ਕਾਫੀ ਆਲੂ ਦਾ ਰੇਟ ਮੁੜਿਆ ਹੋਇਆ। ਤੇ ਮੇਰੇ ਖਿਆਲ 'ਚ ਸਾਢੇ ਕੁ ਚਾਰ ਸੌ, ਪੰਜ ਸੌ ਇੱਥੇ ਕੁ ਖੜ੍ਹਾ ਵਾ। ਪਹਿਲਾਂ ਤਾਂ ਬਹੁਤ ਤੇਜ਼ ਰਿਹਾ, ਬਾਰਾਂ ਸੌ ਤੋਂ ਤੇਰਾਂ ਸੌ ਤੋਂ ਥੱਲੇ ਪਿੱਛੇ ਨੂੰ ਮੁੜਿਆ ਵਾ। ਤੇ ਅੱਜ ਦਾ ਭਾਅ ਵਾ ਸਾਢੇ ਚਾਰ ਸੌ ਹੋਊਗਾ ਜਾਂ ਪੰਜ ਸੌ ਹੋਊਗਾ, ਬਾਕੀ ਵਪਾਰੀ ਕੀ ਕਹਿੰਦਾ ਉਹ ਵਪਾਰੀ ਤੋਂ ਪਤਾ ਲੱਗੂ। ਤੇ ਅੱਜ ਤਕਰੀਬਨ ਅੱਜ ਕਿੱਲਾ ਡੇਢ ਕਿੱਲਾ ਹੋਰ ਪੱਟ ਦਿਆਂਗੇ। ਤੇ ਕੱਲ੍ਹ ਨੂੰ ਕੱਚੀ ਪੁਟਾਈ ਸੀਗੇ, ਤਿੰਨ ਚਾਰ ਕੁ ਕਿੱਲੇ ਸੀ, ਜ਼ਿਆਦਾ ਨਹੀਂ ਸੀ ਕਿਉਂਕਿ ਪੁਖਰਾਜ ਆ, ਇਹ ਮਗਰੋਂ ਸਾਂਭਣਾ ਵੀ ਥੋੜ੍ਹਾ ਜਿਹਾ ਹੋ ਜਾਂਦਾ। ਪੱਕੀ ਪੁਟਾਈ ਦੀ ਕੋਈ ਬਾਹਲੀ ਕਾਮਯਾਬ ਨਹੀਂ ਮੈਨੂੰ ਤਾਂ ਲੱਗੀ, ਇਸ ਕਰਕੇ ਇਹਨੂੰ ਮੈਂ ਸੋਚਿਆ ਕੱਚਾ ਹੀ ਪੱਟ ਦਈਏ। ਥੋੜ੍ਹਾ ਜਿਹਾ ਇਹ ਹਰਾ ਵੀ ਥੋੜ੍ਹਾ ਜਿਹਾ ਵਿਰਲਾ ਹੋਇਆ ਸੀਗਾ, ਕਿਉਂਕਿ ਜਿੱਦਣ ਬੀਜ ਤਿਆਰ ਕੀਤਾ ਸੀ, ਬੀਜ ਦੋ ਦੋ ਚਾਰ ਦਿਨ ਪਿਆ ਰਹਿ ਗਿਆ। ਬੀਜ ਦੇ ਪਏ ਰਹਿਣ ਕਰਕੇ ਇਹਦਾ ਥੋੜ੍ਹੀ ਜਿਹੀ ਮੰਨ ਗਿਆ, ਦਾਬ ਮੰਨ ਗਿਆ, ਵਿੱਚ ਮਿੱਟੀ 'ਚ ਗਲ ਗਿਆ। ਸੋ ਤੇ ਹੁਣ ਅੱਜ ਦੀ ਪੁਟਾਈ ਹੋ ਗਈ ਤੇ ਕੱਲ੍ਹ ਨੂੰ ਨਿਬੜ ਜੂਗੀ। ਤੇ ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Thank you ਜੀ, ਧੰਨਵਾਦ, ਸ਼ੁਕਰੀਆ ਜੀ।